ਨਵਾਬ ਕਪੂਰ ਸਿੰਘ ਕੋਲ, ਖਾਲਸੇ ਕੋਲ ਗਏ, ਕਹਿੰਦੇ ਜੀ ਜ਼ਕਰੀਆ ਖਾਨ ਮਾਫੀ ਮੰਗਦਾ, ਮਾਫ ਕਰ ਦਿਓ। ਤੇ ਨਵਾਬ ਕਪੂਰ ਸਿੰਘ ਨੇ ਵਾਕ ਕਹੇ ਸੀ, ਕਹਿੰਦੇ ਭਾਈ ਤਾਰੂ ਸਿੰਘ ਦਾ ਬਚਨ ਟਲ ਜਾਏ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਬਚਨ ਤਾਰੂ ਸਿੰਘ ਕਾ ਲਿਹੋ ਤੇਗ ਤਿੱਖੀ ਜਾਨ, ਨਹਿ ਟਾਰ ਸਾਕੈ ਪੀਰ ਕੋ ਔਲੀਆ ਬਨਵਾਨ। ਕਿਸੇ ਪੀਰ ਔਲੀਏ ਪੈਗੰਬਰ ਚ ਇੰਨੀ ਤਾਕਤ ਨਹੀਂ ਭਾਈ ਤਾਰੂ ਸਿੰਘ ਦਾ ਬਚਨ ਟਾਲ ਸਕੇ। ਉਹਨਾਂ ਨੇ ਜੋ ਕਿਹਾ ਵਰਤ ਕੇ ਰਹੇਗਾ। ਭਾਈ ਤਾਰੂ ਸਿੰਘ ਦਾ ਜੋੜਾ ਲਿਆਂਦਾ, ਬਾਈ ਦਿਨ, ਕਈਆਂ ਨੇ ਘੱਟ ਵੀ ਜ਼ਿਕਰ ਕੀਤਾ, ਕਈ ਕਹਿੰਦੇ ਬਾਈ ਦਿਨ ਜ਼ਕਰੀਆ ਖਾਨ ਦੇ ਸਿਰ 'ਚ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਵੱਜਦੀਆਂ ਰਹੀਆਂ। ਬਾਈਵੇਂ ਦਿਨ ਜਾਨ ਨਿਕਲੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਫਿਰ ਭਾਈ ਤਾਰੂ ਸਿੰਘ ਨੂੰ ਦੱਸਿਆ, ਉਹਨਾਂ ਚੌਂਕੜਾ ਮਾਰਿਆ, ਇਸ਼ਨਾਨ ਕੀਤਾ, ਜਪਜੀ ਦਾ ਪਾਠ ਕਰਕੇ ਆਪਣੀ ਦੇਹ ਤਿਆਗ ਦਿੱਤੀ। ਸਿੱਖੀ ਦੇ ਨਾਲ ਆਪਣੀ ਮੁਹੱਬਤ ਨੂੰ ਨਿਭਾਇਆ, ਜੀਵਤ।